ਲੀਡਰਸ਼ਿਪ ਜਦੋਂ ਆਪਣੀਆਂ ਕੀਤੀਆਂ ਗਲਤੀਆਂ ਤੇ ਗੁਨਾਹਾਂ ਕਾਰਨ ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ, ਗਲਤੀਆਂ ਵੀ ਹੋਈਆਂ ਤੇ ਗੁਨਾਹ ਵੀ ਹੋਏ, ਇਹ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਜੀ। ਇਸ ਕਰਕੇ ਉਹ ਲੀਡਰਸ਼ਿਪ ਨੂੰ ਲਾਂਭੇ ਕੀਤਾ। ਗਲਤੀਆਂ ਤੋਂ ਵੱਡੇ ਹੁੰਦੇ ਨੇ ਗੁਨਾਹ, ਔਰ ਉਹ ਗੁਨਾਹ ਹੋਏ ਜਿਹੜੇ ਨਾ ਮਾਫ ਕਰਨ ਯੋਗ ਹੁੰਦੇ ਨੇ। ਔਰ ਉਹਨਾਂ ਨੇ ਕਦੇ ਵੀ ਉਸ ਲੀਡਰਸ਼ਿਪ ਨੇ ਇਹ ਮਹਿਸੂਸ ਨਹੀਂ ਕੀਤਾ ਵੀ ਸਾਡੇ ਇਹ ਗੁਨਾਹ ਨੇ, ਇਹ ਅਸੀਂ ਮਾਫੀ ਇਹਦੀ ਲੈ ਲਈਏ, ਕਿਵੇਂ ਕਰੀਏ। ਇੱਕ ਫਰਜ਼ੀ ਗੱਲਾਂ ਚੱਲਦੀਆਂ ਰਹੀਆਂ। ਅਕਾਲ ਤਖਤ ਸਾਹਿਬ ਤੇ ਅਰਦਾਸ ਕਰਿਆਉਣੀ, ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਦੇ ਉੱਤੇ ਅਕਾਲ ਅਖੰਡ ਪਾਠ ਦਾ ਜਾਪ ਕਰਾਉਣਾ ਤੇ ਅਰਦਾਸ ਕਰ ਦੇਣੀ ਜੀ, ਸਾਡੇ ਜੀ ਪਿਛਲੇ ਗਲਤੀਆਂ ਸਾਨੂੰ ਭੁੱਲਾਂ ਚੁੱਕਾਂ ਦੀ, ਜਾਣੇ ਅਣਜਾਣੇ 'ਚ ਭੁੱਲਾਂ ਦੀ ਮਾਫੀ ਦੇ ਦਿਓ। ਪਰ ਕੁਝ ਸੁਹਿਰਦ ਸੱਜਣਾ ਨੇ ਪੂਰਾ ਡਿਟੇਲ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਆਪਣੀ ਅਪੀਲ ਕੀਤੀ ਕਿ ਐ ਜਾਣੇ ਅਣਜਾਣੇ 'ਚ ਭੁੱਲਾਂ ਨਹੀਂ ਹੋਈਆਂ, ਇਹ ਜਾਣ ਸਭ ਕੁਝ ਜਾਣਦਿਆਂ ਹੋਇਆਂ ਸਭ ਕੁਝ ਹੋ ਰਿਹਾ ਔਰ ਬੀਤਿਆ ਸਾਰਾ ਕੁਝ, ਉਹਦੇ ਤੇ ਪੈਰ ਤੇ ਪੈਰ ਫੇਰ ਕੇ ਅਸੀਂ ਲੰਘ ਨਹੀਂ ਸਕਦੇ, ਉਹਦੇ ਵਿੱਚ ਅਸੀਂ ਵੀ ਜ਼ਿੰਮੇਵਾਰ ਹਾਂ ਕਿ ਦੋ ਹਜ਼ਾਰ ਸੱਤ ਤੋਂ ਜਦੋਂ ਸਰਕਾਰ ਬਣੀ ਤੇ ਸਤਾਰਾਂ ਸਾਲ, ਦਸ ਸਾਲ ਦਾ ਮੋਟੇ ਤੌਰ ਤੇ ਖਾਸ ਤੌਰ ਤੇ ਜਿਹੜੇ ਵੱਡੇ ਗੁਨਾਹ ਹੋਏ ਉਹਦਾ ਜ਼ਿਕਰ ਕੀਤਾ ਔਰ ਉਹਨਾਂ ਦੇ ਸੰਬੰਧ ਵਿੱਚ ਉਹ ਸਾਰੀ ਲੀਡਰਸ਼ਿਪ ਜਿਹੜੀ ਉਸ ਸਮੇਂ ਦੀ ਸੀ, ਭਾਵੇਂ ਉਹ ਸਰਕਾਰ ਸੀ, ਭਾਵੇਂ ਪਾਰਟੀ ਦੇ ਵਿੱਚ ਕੋਰ ਕਮੇਟੀ ਦੀ ਫੈਸਲੇ ਕਰਨ ਵਾਲੀ ਸੀ, ਔਰ ਇਹ ਸ਼੍ਰੋਮਣੀ ਕਮੇਟੀ ਉਸ ਮੌਕੇ ਜਿਨ੍ਹਾਂ ਨੇ ਇਸ਼ਤਿਹਾਰ ਦਿੱਤੇ ਉਸ ਸਿਰਸੇ ਵਾਲੇ ਸਾਧ ਨੂੰ ਮਾਫੀ ਕਰਨ ਦੇ ਜਸਟੀਫਾਈ ਕਰਨ ਵਾਸਤੇ ਉਹ ਸੀ, ਸਾਰਿਆਂ ਨੂੰ ਤਲਬ ਕੀਤਾ ਗਿਆ ਔਰ ਉੱਥੇ ਫੈਸਲੇ ਹੋਏ। ਉਹਨਾਂ ਫੈਸਲਿਆਂ ਵਿੱਚ ਹੋਇਆ ਕਿ ਇਹ ਲੀਡਰਸ਼ਿਪ ਹੁਣ ਜਿਹੜੀ ਆਪਣੀਆਂ ਗਲਤੀਆਂ ਤੇ ਗੁਨਾਹਾਂ ਕਾਰਨ, ਜਿਨ੍ਹਾਂ ਨੇ ਹੁਣ ਤੱਕ ਗੁਨਾਹ ਆਪਣੇ ਕਬੂਲੇ ਨਹੀਂ ਪਰ ਅੱਜ ਕਬੂਲੇ ਨੇ, ਔਰ ਇਹ ਗਲਤੀਆਂ ਦੇ ਜੋ ਕਬੂਲੇ ਗੁਨਾਹ ਨੇ ਉਹਦੀ ਤਨਖਾਹ ਤੁਹਾਨੂੰ ਲਾਈ ਜਾਂਦੀ ਹੈ ਔਰ ਤੁਸੀਂ ਹੁਣ ਲਾਂਭੇ ਇਸ ਪਲੇਟਫਾਰਮ ਤੇ ਹੋ ਤੇ ਨਵੀਂ ਲੀਡਰਸ਼ਿਪ ਅੱਗੇ ਲਿਆਉਣ ਦੇ ਲਈ ਇੱਕ ਸੱਤ ਮੈਂਬਰੀ ਕਮੇਟੀ ਦੀ ਨਿਯੁਕਤ ਕੀਤੀ ਜਾਂਦੀ ਹੈ ਜਿਹੜੀ ਨਵੀਂ ਭਰਤੀ ਪੁਨਰ ਸਰਜੀਤੀ ਸ਼੍ਰੋਮਣੀ ਅਕਾਲੀ ਦਲ ਦੀ ਕਰੇਗੀ। ਉੱਨੀ ਸੌ ਵੀਹ ਤੋਂ ਬਾਅਦ ਇੱਕ ਸੌ ਪੰਜ ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਹੋ ਰਹੀ ਹੈ। ਅੱਗੇ ਜਥੇਬੰਦੀ ਬਣਦੀ ਹੈ, ਚੁਣਦੀ ਹੈ, ਭਰਤੀ ਕਰਦੇ ਹੋਈ ਜਾਂਦੀ, ਕੋਈ ਨਹੀਂ। ਪੁਨਰ ਸਰਜੀਤੀ ਇਸ ਲਈ ਕਿ ਬਿਲਕੁਲ ਉਹ ਸਿਧਾਂਤ ਜਿਹੜੇ ਸੀ ਉੱਨੀ ਸੌ ਵੀਹ ਵਾਲੇ, ਜਦੋਂ ਅਕਾਲੀ ਦਲ ਹੋਂਦ 'ਚ ਆਇਆ ਸੀ, ਆਪਣੇ ਪੁਰਖਿਆਂ ਦੀ ਲੋੜ ਸੀ, ਉਸ ਮੌਕੇ ਮੰਗ ਸੀ ਔਰ ਉਹਨਾਂ ਨੇ ਉੱਤੇ ਪਹਿਰਾ ਵੀ ਦਿੱਤਾ, ਉਹਦੇ ਲਈ ਕੁਰਬਾਨੀਆਂ ਵੀ ਦਿੱਤੀਆਂ। ਅੱਜ ਇਹਦੇ ਵਿੱਚੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ ਸੀ, ਐਕਟ ਬਣਿਆ, ਇਸ ਲਈ ਉਹ ਸਿਧਾਂਤ ਜਿਹੜੇ ਸੀ ਮੀਰੀ ਪੀਰੀ ਦੇ ਸਿਧਾਂਤ ਲੈ ਕੇ ਚੱਲੂਗੀ, ਉਹ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨਾ, ਉਹਦੇ ਲਈ ਉਸ ਦਿਨ ਦੀ ਭਰਤੀ ਚੱਲਦੀ ਹੈ। ਖੈਰ ਉਹਦੇ ਲਈ ਤੁਸੀਂ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਹੈ ਜੀ। ਬਾਕੀ ਰਹੀ ਗੱਲ ਕਿ ਜਿਹੜੀ ਮੌਜੂਦ ਉਸ ਮੌਕੇ ਦੀ ਲੀਡਰਸ਼ਿਪ ਸੀ, ਹੁਕਮਨਾਮੇ ਤਾਂ ਸੁਣ ਲਏ, ਪਰ ਉਹਨਾਂ ਨੂੰ ਪਸੰਦ ਨਹੀਂ ਸੀ ਜਾਂ ਉਹਨਾਂ ਦੇ ਮੁਤਾਬਕ ਨਹੀਂ ਹੋਏ। ਉਹਨਾਂ ਨੇ ਦੋ ਤਰੀਕ ਤੋਂ ਬਾਅਦ ਹੀ, ਦੋ ਦਸੰਬਰ ਤੋਂ ਬਾਅਦ ਹੀ ਗਿਆਨੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਉਂ ਆਪਣਾ ਨਿਸ਼ਾਨਾ ਬਣਾ ਲਿਆ? ਪਹਿਲਾਂ ਉਹਨਾਂ ਦੇ ਉਹ ਨਜ਼ਰ ਨਹੀਂ ਆਈਆਂ ਗੱਲਾਂ ਜਿਹੜੀਆਂ ਬਾਅਦ ਚੋਂ ਕੱਢ ਕੱਢ ਲਿਆਉਂਦੇ ਨੇ ਵੀ ਆਹ ਗਲਤੀਆਂ ਕੀਤੀਆਂ ਨੇ ਜੀ, ਇਹਨਾਂ ਦੇ ਖਿਲਾਫ ਕੇਸ ਸੀਗਾ। ਇਸੇ ਕਰਕੇ ਸੀ ਕਿਉਂਕਿ ਉਹ ਗਲਤੀਆਂ ਗੁਨਾਹ ਉਹਨਾਂ ਨੂੰ ਕਬੂਲ ਕਰਾਤੇ ਉਹਨਾਂ ਨੇ ਤੇ ਉਹਦੇ ਗੁਨਾਹ ਫੜ ਲਏ ਤੇ ਫਿਰ ਉਹਨਾਂ ਨੂੰ ਜੋ ਦਲੀਲ ਕੀਤਾ ਕਹਿ ਲਈਏ ਤੁਹਾਡੇ ਸਾਹਮਣੇ ਹੈ, ਕਿਰਦਾਰ ਕੁਸ਼ੀ ਕੀਤੀ ਸਿੰਘ ਸਾਹਿਬ ਦੀ, ਸਿੰਘ ਸਾਹਿਬ ਦੀ ਨਹੀਂ ਬਲਕਿ ਤਖਤ ਦੀ ਹੁੰਦੀ ਹੈ, ਜਿਸ ਸੀਟ ਤੇ ਬੈਠਾ ਹੋਵੇ ਕੋਈ ਉਹ ਪਦਵੀ ਦੀ ਹੁੰਦੀ ਹੈ। ਪਰ ਇਹਨਾਂ ਨੇ ਕਿਉਂਕਿ ਸਦ ਗੈਰ ਸਿਧਾਂਤਕ ਲੋਕ ਨੇ, ਇਹ ਜਥੇਬੰਦੀ ਨੇ, ਇਸ ਇਸ ਲੀਡਰਸ਼ਿਪ ਨੇ ਮੈਂ ਕਹਿ ਲਵਾਂ, ਉਹ ਉਹਨਾਂ ਨੂੰ ਲਾਂਭੇ ਕਰ ਦਿੱਤਾ। ਇੱਥੇ ਬਸ ਨਹੀਂ, ਜਦੋਂ ਫਿਰ ਸੱਤ ਮੈਂਬਰ, ਸੱਤਾਂ ਤੋਂ ਪੰਜ ਮੈਂਬਰ ਰਹਿ ਗਏ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਆਦੇਸ਼ ਕੀਤਾ ਪੰਜਾਂ ਨੂੰ ਕਿ ਤੁਸੀਂ ਪੰਜ ਆਪਣੀ ਭਰਤੀ ਆਰੰਭ ਕਰੋ ਜਲਦੀ। ਫਿਰ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਕੋਸ਼ਿਸ਼ ਕੀਤੀ ਸੀ ਵੀ ਦੋ ਮੈਂਬਰਾਂ ਨੂੰ ਲਾਂਭੇ ਕਰ ਦਈਏ ਤੇ ਇਹ ਡਿਫੰਕਟ ਹੋ ਜਾਊਗੀ, ਇਹ ਕਮੇਟੀ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ, ਇਹ ਵੀ ਆਪਣੇ ਆਪ ਟੁੱਟ- ਆਪਣੇ ਆਪ ਨੂੰ ਖਾਰਿਜ ਸਮਝ ਲੈਣਗੇ। ਪਰ ਗੁਰੂ ਦੀ ਕਿਰਪਾ, ਅਸੀਂ ਪੰਜਾਂ ਨੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਬੇਨਤੀ ਕੀਤੀ, ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸਾਨੂੰ ਇਹ ਸੁਮੱਤ ਬਖਸ਼ੋ ਸੱਚੇ ਪਾਤਸ਼ਾਹ ਜੀ, ਸੇਵਾ ਸਾਡੀ ਝੋਲੀ 'ਚ ਪਈ ਹੈ, ਤੁਹਾਡੇ ਦਰ ਤੋਂ ਪਈ ਹੈ, ਅਸੀਂ ਇਹ ਸੇਵਾ ਨਿਭਾਉਣ ਦੇ ਯੋਗ ਬਣ ਸਕੀਏ, ਅਸੀਂ ਏਕਤਾ ਵਿੱਚ ਰਹਿ ਕੇ ਪੰਥ ਦੀਆਂ ਭਾਵਨਾਵਾਂ ਮੁਤਾਬਕ ਔਰ ਲੱਗੇ ਮਿਲੇ ਇਸ ਕਾਰਜ ਨੂੰ ਨੇਪਰੇ ਚਾੜ੍ਹ ਸਕੀਏ। ਇਹ ਅਰਦਾਸ ਕੀਤੀ ਸੀ ਚਾਰ ਮਾਰਚ ਨੂੰ। ਫਿਰ ਅਠਾਰਾਂ ਮਾਰਚ ਨੂੰ ਉਸੇ ਦਿਨ ਡੇਟ ਦਿੱਤੀ ਜਿਸ ਦਿਨ ਭਰਤੀ ਆਰੰਭ ਕੀਤੀ ਹੈ। ਇਹ ਸਿਲਸਿਲਾ ਚੱਲਦਾ ਰਿਹਾ। ਜਦੋਂ ਦੇਖਿਆ ਵੀ ਪੰਜ ਮੈਂਬਰੀ ਭਰਤੀ ਨੂੰ ਕਮੇਟੀ ਨੂੰ ਵੀ ਸਿੰਘ ਸਾਹਿਬ ਨੇ ਅੱਗੇ ਅੱਲਾ ਕਹਿ ਦਿੱਤਾ ਵੀ ਤੁਸੀਂ ਭਰਤੀ ਕਰੋ। ਉਹਨਾਂ ਨੇ ਜਿਹੜੇ ਦੋ ਸਿੰਘ ਸਾਹਿਬ ਸੀ, ਗਿਆਨੀ ਰਘਵੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੂੰ ਵੀ ਦੇਖੋ ਇੱਕ ਇੱਕ ਵਿਅਕਤੀ ਨੂੰ ਹੁਕਮ ਆਉਂਦਾ ਕਿੱਡੇ ਇੱਕ ਇੱਕ ਡਿਕਟੇਟਰ ਆ, ਤਿੰਨੇ ਸੰਸਥਾਵਾਂ ਦੇ ਉੱਤੇ ਕਾਬਜ, ਇਹ ਕਹਿ ਲਈਏ ਅਮਰ ਵੇਲ ਐਸੀ ਚੜ੍ਹੀ ਪੰਥ ਦੇ ਉਸ ਹਰਿਆਵਲ ਬੂਟੇ ਤੇ, ਜਿਹਨੂੰ ਲਾਹੁਣ ਵਾਸਤੇ ਤੁਹਾਡੀ ਸਾਰਿਆਂ ਦੀ ਲੋੜ ਹੈ। ਨਹੀਂ ਸੁੱਕਦਾ ਜਾਂਦਾ, ਮੁਰਝਾ ਰਿਹਾ। ਉਹਦੇ ਲਈ ਦੋ ਸਿੰਘ ਸਾਹਿਬਾਨਾਂ ਨੂੰ ਐਗਜ਼ੈਕਟਿਵ ਕਮੇਟੀ ਜਿਹੜੀ ਐਸਜੀਪੀਸੀ ਦੀ, ਉਹਨੂੰ ਕਿਹਾ ਇਹਨਾਂ ਨੂੰ ਵੀ ਲਾਹ ਦਿਓ। ਉਹਨਾਂ ਤੇ ਕੀ ਦੋਸ਼ ਲਾਇਆ? ਆ ਜਿਹੜਾ ਕਹਿ ਕੇ ਗਏ ਨੇ ਝੁੰਦਾ ਸਾਹਿਬ, ਵਿਸਾਖੀ ਦੇ ਉੱਤੇ ਸੁਖਬੀਰ ਸਿੰਘ ਬਾਦਲ ਬੋਲ ਰਹੇ ਨੇ ਕਿ ਇਹ ਤਾਂ ਜੀ ਦਿੱਲੀ ਦੇ ਤਖਤ ਵਾਲੇ ਦਿੱਲੀ ਦੇ ਨਾਲ ਰਲੇ ਹੋਏ ਨੇ। ਕਮਾਲ ਹੈ, ਜੇ ਸਾਡੇ ਤਖਤਾਂ ਦੇ ਜਥੇਦਾਰ ਜਦੋਂ ਤੱਕ ਤਾਂ ਉਹਨਾਂ ਦੀ ਗੱਲ ਸਹੀ ਚੱਲਦੀ ਰਹੇ, ਉਹਨਾਂ ਦੇ ਮੁਤਾਬਕ ਤਾਂ ਠੀਕ ਨੇ, ਨਹੀਂ ਇਹਨਾਂ ਦੇ ਇਹ ਸਾਰੇ ਗੁਨਾਹਗਾਰ ਨੇ ਜੀ, ਅਸੀਂ ਸੱਚੇ ਹਾਂ। ਜਦੋਂ ਇਹ ਤਖਤਾਂ ਨੂੰ ਨਹੀਂ ਬਖਸ਼ਦੇ, ਇੰਨੇ ਪਵਿੱਤਰ ਸਥਾਨਾਂ ਤੇ ਸੇਵਾ ਨਿਭਾਉਣ ਵਾਲੇ ਜਥੇਦਾਰਾਂ ਨੂੰ ਨਹੀਂ ਬਖਸ਼ਦੇ, ਤੇ ਮਾਫ ਕਰਨਾ ਫਿਰ ਉਹ ਸਾਡੇ ਅਗਵਾਈ ਕਰਨ ਦੇ ਹੱਕਦਾਰ ਹੈ ਕਿ ਅਸੀਂ ਉਹਨਾਂ ਨੂੰ ਕਬੂਲ ਕਰ ਲਾਂਗੇ? ਹੁਕਮਨਾਮੇ ਉਹਨਾਂ ਦੇ ਖਿਲਾਫ ਹੋਏ ਨੇ, ਭਰਤੀ ਉਹਨਾਂ ਨੇ ਇਸ ਹੁਕਮਨਾਮੇ ਦੇ ਉਲਟ ਜਾ ਕੇ ਕੀਤੀ ਜਿਹੜੀ ਫਰਜ਼ੀ ਸੀ ਟੋਟਲ। ਉਹ ਇੱਕ ਮੈਂ ਕਹਿੰਦਾ ਨਾ ਅਕਾਲੀ ਦਲ ਦੀ ਭਰਤੀ ਨਾ ਕਿਹਾ ਕਰੋ, ਉਹ ਇੱਕ ਧੜੇ ਦੀ ਭਰਤੀ ਹੈ ਜਾਂ ਬਾਦਲ ਧੜੇ ਦੀ ਭਰਤੀ ਹੈ, ਇਸ ਤੋਂ ਬਿਨਾਂ ਕੁਝ ਨਹੀਂ। ਅਕਾਲੀ ਸ਼ਬਦ ਉਹਨਾਂ ਨਾਲ ਲੱਗਦਾ ਸੋਭਦਾ ਨਹੀਂ। ਅਕਾਲੀ ਕੌਣ ਹੈ, ਇਹਦੀ ਪਰਿਭਾਸ਼ਾ ਤੁਸੀਂ ਸਿਆਣੇ ਬੈਠੇ ਹੋ, ਜਾਣਦੇ ਹੋ। ਅਕਾਲੀ ਸ਼ਬਦ ਕਦੋਂ ਹੈ? ਭਾਵੇਂ ਅਕਾਲੀ ਫੂਲਾ ਸਿੰਘ ਦੇ ਨਾਂ ਤੋਂ ਚੱਲਦਾ ਅਕਾਲੀ, ਪਰ ਨਹੀਂ, ਜਦੋਂ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਚੱਲਦੀ ਹੈ ਤਾਂ ਉਹ ਕੇਵਲ ਅਕਾਲ ਪੁਰਖ ਨੂੰ ਮੰਨਣ ਵਾਲਾ, ਅਕਾਲ ਤਖਤ ਦੀ ਸਰਪ੍ਰਸਤੀ ਦੇ ਨੂੰ ਕਬੂਲਣ ਵਾਲਾ ਔਰ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਤੇ ਵਿਸ਼ਵਾਸ ਰੱਖਣ ਵਾਲਾ ਉਹ ਅਕਾਲੀ ਕਿਹਾ ਜਾਂਦਾ। ਉਸ ਅਕਾਲੀ ਦਲ ਨੇ ਤਾਂ ਏਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਇੱਥੇ ਤੱਕ ਸ਼ਾਨਾਮਤੀ ਇਤਿਹਾਸ ਸਿਰਜਿਆ, ਪਰ ਉਹਨਾਂ ਇਹਨਾਂ ਨੇ ਉਸ ਇਤਿਹਾਸ ਨੂੰ ਦਾਗਦਾਰ ਕੀਤਾ ਔਰ ਇਸ ਲਈ ਪੁਨਰ ਸਰਜੀਤੀ ਦੀ ਲੋੜ ਹੈ ਜਿਹੜੀ ਮੈਂ ਪਹਿਲਾਂ ਬੇਨਤੀ ਕੀਤੀ ਹੈ। ਸੋ ਸਾਰੇ ਤੁਸੀਂ ਸਿਆਣੇ ਬੈਠੇ ਹੋ ਕਿ ਹੁਣ ਜਿਹੜੇ ਸਿੰਘ ਸਾਹਿਬ ਲਾਏ ਨੇ, ਮੈਂ ਕਿੰਤੂ ਪਰੰਤੂ ਨਹੀਂ ਕਰਦਾ ਕਿਸੇ ਦਾ, ਪਰ ਮਰਿਆਦਾਵਾਂ ਨੇ, ਕੁਝ ਪਰੰਪਰਾਵਾਂ ਨੇ ਸਾਡੀਆਂ ਜਿਨ੍ਹਾਂ ਦਾ ਸ਼ਾਨਾਮਤੀ ਕਹਿ ਲਈਏ ਸਾਰਾ ਤੌਰ ਤਰੀਕਾ ਹੈ ਕਿ ਆਪਾਂ ਤੜਕੇ ਜੀ ਮੂੰਹ ਹਨੇਰੇ ਕਿਸੇ ਨੂੰ ਦਸਤਾਰ ਦੇ ਦੇਣੀ ਚੋਰੀ ਛਿਪੇ। ਇਹ ਕੌਮ ਦੇ ਜਥੇਦਾਰ ਨੇ ਸਾਡੇ, ਜਿਹਨੂੰ ਕੌਮ ਪ੍ਰਵਾਨ ਕਰਦੀ ਹੈ। ਇਸ ਕਰਕੇ ਕੋਈ ਇਹ ਵਡਿਆਈ ਵਾਲੀ ਗੱਲ ਵੀ ਨਹੀਂ, ਕੋਈ ਮਾਣ ਵਾਲੀ ਗੱਲ ਵੀ ਨਹੀਂ ਕਿ ਮੈਨੂੰ ਅਹੁਦਾ ਮਿਲ ਗਿਆ। ਕੌਮ ਜਿਹਨੂੰ ਪ੍ਰਵਾਨ ਕਰਦੀ ਹੈ, ਕੌਮ ਜਿਹਦੇ ਤੇ ਸਿਰ ਤੇ ਹੱਥ ਰੱਖਦੀ ਹੈ, ਉਹਨੂੰ ਸਾਨੂੰ ਪ੍ਰਵਾਨ ਕਰਨਾ ਚਾਹੀਦਾ। ਸਾਰੀ ਕੌਮ ਪ੍ਰਵਾਨ ਕਰਦੀ ਹੈ ਤਾਂ ਜਾ ਕੇ ਉਹਨੂੰ ਕਹਿ ਲਈਏ ਵੀ ਪੰਥ ਪ੍ਰਵਾਨਿਤ ਗਿਣਿਆ ਜਾਂਦਾ। ਖੈਰ ਉਸ ਪਾਸੇ ਨਾ ਜਾਵਾਂ। ਹੁਣ ਰਹੀ ਗੱਲ ਕਿ ਆਪਾਂ ਜਿਸ ਸਿਲਸਿਲੇ 'ਚ ਜੁੜੇ ਹਾਂ, ਤੁਹਾਡੇ ਇਸ ਇਲਾਕੇ 'ਚ ਜਿਹੜੀ ਬੇਅਦਬੀ ਹੋਈ ਉੱਥੇ ਅੱਜ ਜਾਣ ਦਾ ਮੌਕਾ ਮਿਲਿਆ। ਅੱਗੇ ਵੀ ਆਉਂਦੇ ਆ, ਪਰ ਸਾਡੀ ਮਨ ਸੀਗਾ ਕਿ ਅੱਜ ਉੱਥੇ ਅਰਦਾਸ ਕਰਕੇ ਚੱਲੀਏ ਵੀ ਸੱਚੇ ਪਾਤਸ਼ਾਹ, ਬੇਅਦਬੀ ਇਸ ਸਥਾਨ ਤੇ ਹੋਈ, ਤੁਹਾਡੀ ਪੰਥ ਦੀ ਸਰਕਾਰ ਮੌਕੇ ਹੋਈ, ਉਹਦਾ ਚਲੋ ਜ਼ਿੰਮੇਵਾਰ ਸਿੱਧੇ ਤੌਰ ਤੇ ਤਾਂ ਭਾਰਤ ਨਹੀਂ, ਪਰ ਅਸਿੱਧੇ ਤੌਰ ਤੇ ਜੇ ਸਮੇਂ ਦੀ ਹਕੂਮਤ ਨੇ ਸਾਰਾ ਨਿਬੇੜਾ ਕਰਨਾ ਹੁੰਦਾ, ਕੌਣ ਦੋਸ਼ੀ ਹੈ? ਕੋਈ ਕਤਲ ਕਰ ਜਾਵੇ ਕਿਸੇ ਦਾ, ਆਪਾਂ ਵਿਦੇਸ਼ਾਂ ਤੋਂ ਵੀ ਗ੍ਰਿਫਤਾਰ ਕਰ ਲਿਆ, ਉਹਨੂੰ ਇੰਟਰਪੋਲ ਦੇ ਲਈ ਲੈ ਆਉਂਦੇ, ਖਿੱਚ ਕੇ ਲੈ ਆਉਂਦੇ ਕਿ ਦੋਸ਼ੀ ਹੈ, ਪਰ ਉਹ ਲੋਕ ਕਿੱਥੇ ਗਏ? ਉਹਨਾਂ ਦੀ ਪੁਸ਼ਤ ਪਨਾਹੀ ਕਿਸ ਨੇ ਕੀਤੀ? ਇਸ ਲਈ ਉਸ ਸਮੇਂ ਦੀ ਲੀਡਰਸ਼ਿਪ ਜ਼ਿੰਮੇਵਾਰ ਹੈ, ਉਸ ਸਮੇਂ ਦੀ ਪੰਥ ਸਰਕਾਰ ਜ਼ਿੰਮੇਵਾਰ ਹੈ ਵੀ ਸਾਨੂੰ ਕਿਰਪਾ ਕਰੋ, ਬਖਸ਼ੋ, ਇਹ ਸੁਮੱਤ ਦਿਓ ਤੇ ਸਾਨੂੰ ਸਮਰੱਥਾ ਵੀ ਦਿਓ ਕਿ ਇਸ ਉਸੇ ਪੰਥਕ ਜਮਾਤ ਨੂੰ ਪੁਨਰ ਸਰਜੀਤ ਕਰਨ ਵਾਸਤੇ ਅੱਜ ਤੁਹਾਡੇ ਇਸ ਜ਼ਿਲ੍ਹੇ ਜਾਂ ਤੁਹਾਡੇ ਇਸ ਇਲਾਕੇ 'ਚ ਆਏ ਹਾਂ। ਕਿਰਪਾ ਰੱਖਿਓ ਕਿ ਸਾਰੀ ਸੰਗਤ ਏਕਾ ਕਰਕੇ ਇਸ ਨੂੰ ਸ਼ਕਤੀਸ਼ਾਲੀ ਇੱਕ ਧਿਰ ਬਣਾਵੇ, ਤਾਂ ਕਿ ਜਿਹੜੇ ਪਿਛਲੇ ਪਿਛਲੇ ਮਸਲੇ ਨੇ ਸਾਡੇ ਜਾਂ ਪੰਥਕ ਰਹੁ ਰੀਤਾਂ ਦੇ ਜਿਹੜੇ ਘਾਣ ਹੋਏ ਨੇ, ਉਹਨਾਂ ਨੂੰ ਮੁੜ ਸਰਜੀਤ ਕਰ ਸਕੀਏ। ਇਹ ਬੇਨਤੀ ਕਰਕੇ ਆਏ ਹਾਂ। ਸਰ ਸੁਖਰਾਜ ਸਿੰਘ ਜੀ, ਇਹਨਾਂ ਦੇ ਸਤਿਕਾਰਯੋਗ ਪਿਤਾ ਜੀ, ਉਸ ਮੌਕੇ ਤੁਸੀਂ ਸਾਰੇ ਜਾਣਦੇ ਹੋ ਕਿ ਜੇ ਰੋਸ ਪ੍ਰਗਟਾਵਾ ਕਰਨਾ, ਜਿਸ ਜਗ੍ਹਾ ਤੇ ਕੀਤਾ ਉਹਨਾਂ ਨੇ ਕੋਈ ਐਸੀ ਇਤਰਾਜ਼ਯੋਗ ਜਗ੍ਹਾ ਵੀ ਨਹੀਂ ਸੀ, ਕਰ ਸਕਦੇ ਆ, ਰੋਸ ਨਹੀਂ ਕਰਾਂਗੇ ਜੇ ਗੁਰੂ ਦੀ ਬੇਅਦਬੀ ਹੋਵੇ। ਐਡਾ ਵੱਡਾ ਜਿਵੇਂ ਕਹਿੰਦੇ ਨੇ ਸਾਡੇ ਨਾਲ ਸਾਡੇ ਹਿਰਦੇ ਬੁਲੰਦ ਰਹਿ ਗਏ ਹੁਣ, ਪਰ ਉਹਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਸਾਡੀ ਪੰਥ ਦੀ ਸਰਕਾਰ ਮੌਕੇ ਹੋਵੇ। ਸਾਹ ਕਿਸ਼ਨ ਕਿਸ਼ਨ ਭਗਵਾਨ ਸਿੰਘ ਜੀ ਤੇ ਸਾਹ ਗੁਰਜੀਤ ਸਿੰਘ ਜੀ ਦਾ, ਉਹਨਾਂ ਦੇ ਬੇਟੇ ਸੁਖਰਾਜ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ ਵੀ ਸੱਜਣਾ ਪੰਥਕ ਸ਼ਕਤੀ ਖਿਲਾਰੋ ਨਾ, ਇਹਨੂੰ ਇਕੱਠੀ ਕਰੀਏ ਆਪਾਂ। ਜਿਵੇਂ ਅੱਜ mislsatluj ਵਾਲੇ ਸੱਜਣ ਸਾਰੇ ਬੈਠੇ ਨੇ, ਜਥੇਬੰਦੀ ਬੈਠੀ ਹੈ, ਇਹਨਾਂ ਨੇ ਬਹੁਤ ਦਿਨ ਪਹਿਲਾਂ ਅਜੇ ਸਰ ਅਜੇਪਾਲ ਸਿੰਘ ਬਰਾੜ ਜੀ ਉਹਨਾਂ ਨੇ ਐਲਾਨ ਕਰ ਦਿੱਤਾ ਸੀ ਵੀ ਅਸੀਂ ਨਾਲ ਹੋਵਾਂਗੇ। ਹੋਰ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਨਾਲ ਨੇ, ਤਦੇ ਸਾਧ ਸੁਖਰਾਜ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਵੀ ਇਸ ਲਹਿਰ ਦੇ ਵਿੱਚ ਜੁੜੋ ਤਾਂ ਕਿ ਆਪਾਂ ਇੱਕ ਐਸੀ ਮਜ਼ਬੂਤ ਪੰਥਕ ਧਿਰ ਕਾਇਮ ਕਰ ਸਕੀਏ। ਇਹ ਕੇਵਲ ਸਰਕਾਰ ਬਣਾਉਣ ਵਾਸਤੇ ਨਹੀਂ, ਬਲਕਿ ਸਮੇਂ ਦੀਆਂ ਹਕੂਮਤਾਂ ਨਾਲ ਟੱਕਰ ਲੈਣ ਵਾਸਤੇ। ਜਦੋਂ ਉੱਨੀ ਸੌ ਵੀਹ 'ਚ ਅਕਾਲੀ ਦਲ ਬਣਿਆ, ਉਦੋਂ ਆਪਾਂ ਰਾਜ ਰਾਜ ਭਾਗ ਵਾਸਤੇ ਥੋੜ੍ਹੀ ਬਣਾਇਆ ਸੀ, ਨਾ ਇਹ ਰਾਜ ਭਾਗ ਵਾਸਤੇ ਪਾਰਟੀ ਬਣੀ ਸੀ। ਇਹ ਪਾਰਟੀ ਨਹੀਂ ਸੀ ਉਦੋਂ, ਉਦੋਂ ਤਾਂ ਇੱਕ ਲਹਿਰ ਸੀ, ਉਦੋਂ ਇੱਕ ਸੰਸਥਾ ਸੀ। ਇਹ ਲਹਿਰ ਦੇ ਰੂਪ 'ਚ ਚੱਲ ਪਈ, ਜਿਵੇਂ ਹੁਣ ਲਹਿਰ ਭਰਤੀ ਦੀ ਚੱਲਦੀ ਹੈ ਕਿ ਇਹ ਸੇਵਾ ਦੀ ਹੈ, ਇਹ ਕੁਰਬਾਨੀ ਦੀ ਹੈ, ਇਹ ਸੰਘਰਸ਼ ਦੀ ਹੈ। ਇਹ ਲਹਿਰ ਸੀ। ਪੰਜ ਸਾਲ ਖੂਨ ਡੋਲ੍ਹਵਾਂ ਸੰਘਰਸ਼ ਕਰਕੇ ਸਮੇਂ ਦੀ ਹਕੂਮਤ ਅੰਗਰੇਜ਼ ਨੂੰ ਝੁਕਾਤਾ ਸੀ, ਤਾਂ ਜਾ ਕੇ ਸ਼੍ਰੋਮਣੀ ਕਮੇਟੀ ਦਾ ਐਕਟ ਬਣਿਆ। ਆਪਣੀ ਤਾਕਤ ਸ਼ਕਤੀ ਸੀ ਨਾ, ਤਾਂ ਰਾਜ ਭਾਗ ਤੋਂ ਬਿਨਾਂ ਅੰਗਰੇਜ਼ਾਂ ਨਾਲ ਲੜਾਈ ਲੜਦੇ, ਰਾਜ ਭਾਗ ਤੋਂ ਬਿਨਾਂ ਲੜਦੇ ਰਹੇ। ਔਰ ਮੈਂ ਬੇਨਤੀ ਕਰਾਂ ਅੱਜ ਵੀ ਸਮੇਂ ਦੀ ਭਾਵੇਂ ਦਿੱਲੀ ਦੀ ਹਕੂਮਤ ਆ ਭਾਵੇਂ ਪੰਜਾਬ ਦੀ ਹੈ, ਅਗਰ ਸਾਡੇ ਪੰਜਾਬ ਨਾਲ ਜਾਂ ਪੰਥ ਨਾਲ ਕਿਸੇ ਨਾਲ ਬੇਇਨਸਾਫੀ ਨਜ਼ਰ ਆਉਂਦੀ ਹੈ ਤਾਂ ਜਾ ਕੇ ਮਸਲੇ ਹੱਲ ਹੋਣੇ ਨੇ। ਜਦ ਤੱਕ ਤੁਸੀਂ ਇੱਕ ਰੂਪ ਇੱਕ ਸ਼ਕਤੀ ਬਣ ਕੇ ਨਹੀਂ ਉੱਭਰੋਗੇ। ਸ਼ਕਤੀ ਅੱਗੇ ਲੋਕ ਸ਼ਕਤੀ ਕਹਿ ਲਈਏ, ਪੰਥਕ ਸ਼ਕਤੀ ਅੱਗੇ ਸਿਰ ਝੁਕਾਉਂਦੀਆਂ ਨੇ, ਝੁਕਦੀਆਂ ਨੇ ਸਰਕਾਰਾਂ। ਕਿਸਾਨ ਭਰਾਵਾਂ ਨੇ ਕਰੀਬ ਡੇਢ ਸਾਲ, ਮੇਰਾ ਖਿਆਲ ਡੇਢ ਸਾਲ ਦੇ ਕਰੀਬ ਲੱਗੇ ਆ, ਉਹਨਾਂ ਨੇ ਸੈਂਟਰ ਸਰਕਾਰ ਝੁਕਾਈ ਨਾ, ਉਹ ਏਕਤਾ ਸੀਗੀ। ਸੋ ਆਪਾਂ ਨੂੰ ਏਕਤਾ ਕਰਨ ਦੀ ਲੋੜ ਹੈ। ਏਕਤਾ ਕਿਵੇਂ ਹੋਣੀ ਹੈ? ਅਕਾਲ ਤਖਤ ਸਾਹਿਬ ਦੇ ਅਕਾਲ ਤਖਤ ਸਾਹਿਬ ਨੇ ਆਵਾਜ਼ ਦਿੱਤੀ ਹੈ ਕਿ ਆਹ ਨਵੇਂ ਸਿਰ ਪੁਨਰ ਸਰਜੀਤੀ ਕਰਨੀ ਆ, ਨਵੀਂ ਭਰਤੀ ਕਰੋ। ਆਹ ਭਰਤੀ ਕਰਕੇ ਆਪਾਂ ਡੈਲੀਗੇਟ ਬਣਾਉਣੇ ਨੇ। ਡੈਲੀਗੇਟ ਇੱਕ ਕਾਪੀ ਦਾ, ਮਗਰ ਇੱਕ ਸਰਕਲ ਦਾ ਡੈਲੀਗੇਟ ਬਣਦਾ। ਜਿਹੜੀ ਕਾਪੀ ਸੌ ਮੈਂਬਰ ਬਣਨੇ ਨੇ, ਉਹਦਾ ਜਿਹੜਾ ਪਹਿਲਾ ਮੈਂਬਰ ਬਣਨਾ, ਮੈਂ ਫਰਜ਼ ਕਰੋ ਬਣਨਾ ਡੈਲੀਗੇਟ ਦਾ, ਮੈਂ ਆਪਦਾ ਨਾਮ ਪਹਿਲਾਂ ਭਰ ਕੇ ਆਪਦਾ ਆਪਦੇ ਵੱਲੋਂ ਭਰਤੀ ਸ਼ੁਰੂ ਕਰਾਂਗਾ, ਬਾਕੀ ਸੱਜਣਾਂ ਨੂੰ ਸੌ ਮੈਂਬਰ ਆਪਦੇ ਨਾਲ ਹੋਰ ਬਣਾਵਾਂਗਾ। ਮੈਂ ਡੈਲੀਗੇਟ ਸਰਕਲ ਦਾ ਬਣਾਵਾਂਗਾ। ਜਦੋਂ ਸਰਕਲਾਂ ਦੇ ਡੈਲੀਗੇਟ ਬਣ ਗਏ, ਉਹਨਾਂ 'ਚੋਂ ਚੋਣ ਕੀਤੀ ਜਾਵੇਗੀ ਜ਼ਿਲ੍ਹਿਆਂ ਦੇ ਡੈਲੀਗੇਟਾਂ ਦੀ। ਉਸ ਜ਼ਿਲ੍ਹੇ ਦੇ ਡੈਲੀਗੇਟ ਬਣ, ਉਹਨਾਂ 'ਚੋਂ ਚੋਣ ਕੀਤੀ ਜਾਵੇਗੀ ਸਟੇਟ ਦੇ ਡੈਲੀਗੇਟਾਂ ਦੀ। ਸਟੇਟ ਦੇ ਡੈਲੀਗੇਟ ਅੱਗੇ ਆਪਣਾ ਜਿਹੜਾ ਪ੍ਰਧਾਨ ਉਹਨਾਂ ਨੂੰ ਚੰਗਾ ਲੱਗੇਗਾ, ਪੰਥ ਪ੍ਰਵਾਨ ਹੋਵੇਗਾ, ਉਹਦੀ ਚੋਣ ਕਰਨਗੇ। ਇਹ ਸਿਲਸਿਲਾ ਹੋਊਗਾ ਜੋ ਅਕਾਲ ਤਖਤ ਸਾਹਿਬ ਵੱਲੋਂ ਆਪਣਾ ਹੁਕਮਾਦੇਸ਼ ਹੋਇਆ, ਕਿਉਂਕਿ ਇਹ ਇਹ ਹੋਣਾ ਚਾਹੀਦਾ ਵਿਧਾਨ ਹੈ। ਦੋ ਹੀ ਗੱਲਾਂ ਹੋ ਰਹੀਆਂ ਨੇ, ਇੱਕ ਤਾਂ ਏਜੰਡਾ ਵੀ ਕੀ ਹੋਊਗਾ ਆਉਣ ਵਾਲੇ ਸਮੇਂ ਵਿੱਚ, ਦੂਜਾ ਤੁਹਾਡਾ ਵਿਧਾਨ ਕੀ ਹੋਊਗਾ ਸ਼੍ਰੋਮਣੀ ਅਕਾਲੀ ਦਲ ਦਾ। ਵਿਧਾਨ ਤਾਂ ਹੁਣ ਇਹਨਾਂ ਦੇ ਜੇਬ 'ਚ ਪਾਇਆ, ਮਰਜ਼ੀ ਨਾਲ ਕੋਈ ਵਿਧਾਨ ਨਹੀਂ, ਇੱਕੋ ਹੀ ਬੰਦੇ ਦੇ ਵਨ ਮੈਨ ਸ਼ੋਅ ਆ, ਸਾਰਾ ਡਿਕਟੇਟਰਸ਼ਿਪ ਹੈ, ਜੋ ਹੁਕਮ ਜੋ ਮੂੰਹੋਂ ਬੋਲਦੇ ਨੇ ਉਹੀ ਸਾਰਾ ਵਿਧਾਨ ਹੈ। ਵਿਧਾਨ ਹੋਊਗਾ ਜੋ ਪੰਥ ਨੂੰ ਪ੍ਰਵਾਨ ਹੋਵੇਗਾ, ਉਹ ਵਿਧਾਨ ਤੁਹਾਡੇ ਕੋਲੋਂ ਪਾਸ ਹੋਣਾ, ਜਨਰਲ ਹਾਊਸ ਪਾਸ ਹੋਊਗਾ। ਦੂਜਾ ਗੱਲ, ਏਜੰਡਾ ਤੈਅ ਹੋਊ। ਹੁਣ ਅੱਜ ਦੇ ਮਸਲੇ ਖੜੇ ਨੇ ਸਾਡੇ ਸਾਹਮਣੇ, ਆ ਸਾਡੇ ਸਾਹਮਣੇ ਮਸਲਾ ਪਾਣੀ ਦਾ, ਜਿਹਦੀ ਖਾਤਰ ਅਸੀਂ ਲੜਦੇ ਰਹੇ, ਮੋਰਚੇ ਲੱਗੇ ਪੰਦਰਾਂ ਸਾਲ। ਉਹਨਾਂ ਪੰਜਾਬ ਜਿਵੇਂ ਕਹਿੰਦੇ ਨੇ ਪਾਣੀ ਵਾਂਗੂ ਖੂਨ ਵਹਿਆ ਸਾਡੇ ਨੌਜਵਾਨੀ ਦਾ, ਔਰ ਅੱਜ ਵੀ ਪਾਣੀ ਦਾ ਮਸਲਾ ਫੇਰ ਖੜਾ। ਅੱਜ ਗਲ 'ਚ ਅੰਗੂਠਾ ਦੇ ਕੇ ਹਰਿਆਣਾ ਫੇਰ ਪਾਣੀ ਮੰਗ ਰਿਹਾ। ਬੀਬੀਐਮਬੀ ਜਿਹੜੀ ਸਿਰਫ ਮੈਨੇਜਮੈਂਟ ਕਰਨ ਵਾਸਤੇ ਬਣਾਇਆ ਬੋਰਡ, ਉਹ ਉਹ ਫੈਸਲਾ ਨਹੀਂ ਕਰ ਸਕਦਾ ਪਾਣੀ ਕਿ ਮੈਂ ਕਦੋਂ ਕਿਹਨੂੰ ਦੇ ਮਰਜ਼ੀ ਨਾਲ ਦੇ ਦੇਵਾਂ, ਜਦੋਂ ਤੱਕ ਸਾਡੀ ਮਨਜ਼ੂਰੀ ਨਹੀਂ ਹੁੰਦੀ। ਪਰ ਸਮੇਂ ਦੀਆਂ ਹਕੂਮਤਾਂ ਕਮਜ਼ੋਰ ਨੇ, ਇਹ ਕਮਜ਼ੋਰੀ ਦੇ ਕਾਰਨ ਨੇ। ਜਦੋਂ ਕੋਈ ਛੀਨ ਲੈਂਦਾ ਧੱਕੇ ਨਾਲ ਸਾਡਾ ਕੋਈ ਚੀਜ਼ ਖੋਹ ਲੈਂਦਾ, ਇਹ ਕਮਜ਼ੋਰੀ ਹੁੰਦੀ ਹੈ। ਇਸ ਲਈ ਸ਼ਕਤੀਸ਼ਾਲੀ ਹੋਣ ਦੀ ਲੋੜ ਹੈ। ਸਾਡੇ ਕੁਦਰਤੀ ਸੋਮੇ ਨੇ ਔਰ ਸਾਡੇ ਹੋਰ ਮਸਲੇ ਐਸੇ ਸੀ, ਔਰ ਬਿਨਾਂ ਸ਼ਰਤ ਅਸੀਂ ਸਰਕਾਰਾਂ 'ਚ ਹਮਾਇਤ ਦਿੰਦੇ ਰਹੇ, ਸੈਂਟਰ ਦੀਆਂ ਸਰਕਾਰਾਂ ਨੂੰ ਉਹਨਾਂ ਦੀ ਬਣਾਉਂਦੇ ਰਹੇ। ਔਰ ਕੱਲ੍ਹ ਗਿਆਨੀ ਜੀ, ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਮਿਸਾਲ ਦਿੱਤੀ ਸੀ ਕਿ ਜਦੋਂ ਇਹ ਠੀਕ ਆ ਵੀ ਕਿਸੇ ਤੋਂ ਹਮਾਇਤ ਲੈਣੀ ਜਾਂ ਹਮਾਇਤ ਕਰਨੀ ਇਹ ਰਾਜਨੀਤੀ ਹੈ, ਇਹ ਗੁਰੂ ਗੋਬਿੰਦ ਸਿੰਘ ਨੇ ਵੀ ਕੀਤੀ ਸੀ। ਜਦੋਂ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਨਾਂ ਦੇ ਬੇਟੇ ਬਹਾਦਰ ਸ਼ਾਹ ਨੇ ਕਿਹਾ ਵੀ ਮੈਨੂੰ ਸੁਨੇਹਾ ਭੇਜਿਆ ਵੀ ਗੁਰੂ ਸਾਹਿਬ ਦੀ ਮੈਨੂੰ ਮਦਦ ਦੀ ਲੋੜ ਹੈ, ਮੇਰੇ ਭਰਾ ਮੈਨੂੰ ਇਹ ਗੱਦੀ ਤੇ ਨਹੀਂ ਬੈਠਣ ਦਿੰਦੇ। ਗੁਰੂ ਸਾਹਿਬ ਨੇ ਕਿਹਾ ਸ਼ਰਤਾਂ ਨੇ ਤੇਰੇ ਸਾਹਮਣੇ। ਸ਼ਰਤ ਉਹਨਾਂ ਨੇ ਵੀ ਰੱਖੀ ਸੀ, ਕੀ ਰੱਖੀ ਸੀ ਕਿ ਨਵਾਬ ਜਿਹੜਾ ਸਰਹੰਦ ਹੈ, ਸੂਬਾ ਸਰਹੰਦ, ਉਹਨੂੰ ਸਾਡੇ ਹਵਾਲੇ ਕਰੋ। ਇਹ ਸ਼ਰਤਾਂ ਨੇ ਨਾ, ਸ਼ਰਤਾਂ ਦੇ ਤਹਿਤ ਕਿਸੇ ਨਾਲ ਹੁੰਦਾ। ਸ਼ਰਤਾਂ ਸੈਂਟਰ ਦੀ ਸਰਕਾਰ 'ਚ ਅਸੀਂ ਬਿਨਾਂ ਸ਼ਰਤਾਂ ਹਮਾਇਤਾਂ ਦਿੱਤੀਆਂ, ਅਸੀਂ ਚੰਡੀਗੜ੍ਹ ਨਹੀਂ ਮੰਗੇ, ਅਸੀਂ ਪਾਣੀ ਨਹੀਂ ਮੰਗੇ, ਅਸੀਂ ਪੰਜਾਬੀ ਬੋਲਦੇ ਨਹੀਂ, ਅਸੀਂ ਸਾਡੇ ਨਾਲ ਹੋਈਆਂ ਵਧੀਕੀਆਂ ਨੇ ਜਿਹੜੀਆਂ ਉਹਨਾਂ ਦੀ ਕੋਈ ਜ਼ਿਕਰ ਨਹੀਂ ਕੀਤਾ। ਅਸੀਂ ਨੌਜਵਾਨੀ ਦਾ ਇੰਨਾ ਘਾਣ ਹੋ ਗਿਆ, ਉਹਨਾਂ ਨਾਲ ਇਨਸਾਫ ਦੀ ਕੋਈ ਗੱਲ ਨਹੀਂ ਕਰ ਸਕੇ। ਇਹ ਸਾਰੀਆਂ ਗੱਲਾਂ ਬਿਨਾਂ ਸ਼ਰਤ। ਸ਼ਰਤ ਸੀਗੀ ਵੀ ਮੰਤਰੀ ਚਾਹੀਦਾ ਜੀ, ਬਾਕੀ ਕੋਈ ਲੋੜ ਨਹੀਂ। ਜੇ ਇਹੋ ਲੀਡਰਸ਼ਿਪ ਲੈ ਕੇ ਆਉਣੀ ਹੈ ਮੁੜ ਕੇ ਜਿਹੜੀ ਬੇੜਾ ਵਿਹਾ ਚੁੱਕੀ ਹੈ, ਇਹ ਠੀਕ ਹੈ, ਅਮੀਰ ਹੋਣਾ ਵੱਖਰੀ ਗੱਲ ਹੈ, ਲੋਕ ਰਾਜ ਦੇ ਵਿੱਚ ਅਮੀਰਤਾਈ ਲੋਕਾਂ ਦੀ ਹੈ, ਕਿਸੇ ਰਾਜੇ ਦਾ ਰਾਜ ਨਹੀਂ, ਇਹ ਲੋਕ ਰਾਜ ਹੈ। ਇਸ ਕਰਕੇ ਤੁਹਾਡਾ ਆਪਣੀ ਮਰਜ਼ੀ ਨਾਲ ਇਹ ਕੋਈ ਪ੍ਰਵਾਹ ਨਾ ਕਬੂਲਿਆ ਕਰੋ। ਅੱਜ ਮੈਂ ਜ਼ਿਕਰ ਕੀਤਾ ਪਹਿਲਾਂ ਜਦੋਂ ਵੇਵ ਚੱਲੀ ਆ, ਦੋ ਤੁਹਾਡੇ ਮੈਂਬਰ ਪਾਰਲੀਮੈਂਟ, ਇਹਨਾਂ ਕੋਲ ਇੱਕ ਬਹੁਤ ਰਜਵਾੜੇ ਸੀ ਵਿਚਾਰੇ, ਇਹ ਤਾਂ ਸਧਾਰਨ ਤੋਂ ਸਧਾਰਨ ਇਨਸਾਨ ਸੀ, ਔਰ ਕੋਈ ਜਥੇਬੰਦੀ ਨਹੀਂ, ਔਰ ਕੋਈ ਉਹਨਾਂ ਨੂੰ ਅੱਗੇ ਸੇਧ ਦੇਣ ਵਾਲੇ ਨਹੀਂ। ਇਹ ਸੰਗਤ ਦੀ ਮਰਜ਼ੀ ਹੈ, ਤੁਹਾਡੀ ਮਰਜ਼ੀ ਹੈ। ਹੁਣ ਵੀ ਇੱਕ ਐਸੀ ਲਹਿਰ ਖੜੀ ਕਰੋ ਪੰਥ ਦੇ, ਕਿ ਪੰਜਾਬ ਦੇ ਵਿੱਚ ਪੰਥ ਦਾ ਬੋਲਬਾਲਾ ਹੋਵੇ, ਤਾਂ ਦੇਸ਼ ਦੀ ਤੇ ਸੈਂਟਰ ਦੀ ਤੇ ਆਪਣੇ ਸੂਬੇ ਦੀ ਸਰਕਾਰਾਂ ਤੁਹਾਡੀ ਗੱਲ ਸੁਣਨਗੀਆਂ ਤਾਂ ਮੰਨਣਗੀਆਂ। ਉਨੀ ਦੇਰ ਨਹੀਂ ਸਾਡੇ ਨਾਲ ਬੇਇਨਸਾਫੀ ਹੁੰਦੀ ਰਹੂ। ਇਹਦੇ ਲਈ ਲੋੜ ਅੱਜ ਕਿ ਉਹ ਸ਼ਕਤੀ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਪੁਨਰ ਸਰਜੀਤ ਮੁੜ ਸਰਜੀਤ ਕਰਨ ਵਾਸਤੇ ਭਰਤੀ ਵੱਧ ਤੋਂ ਵੱਧ ਕਰੋ ਔਰ ਪਾਰਦਰਸ਼ੀ ਢੰਗ ਨਾਲ ਕਰੋ। ਉਹਨਾਂ ਵਾਂਗੂ ਨਾ ਕਿ ਤੁੱਤ ਮੁੱਤ ਕਰਕੇ ਆਪਣਾ ਪ੍ਰਧਾਨ ਬਣਾ ਲਿਆ ਜੀ, ਚਲੋ ਕਰਕੇ ਆਪਦਾ ਲਾਂਭੇ ਹੋਏ ਜੀ। ਉਹਨਾਂ ਲੋਕ ਸਾਨੂੰ ਪੁੱਛਦੇ ਨੇ ਇੱਕ ਜੀ ਉਹ ਵੀ ਅਕਾਲੀ ਦਲ ਬਣਿਆ, ਹੁਣ ਤੁਸੀਂ ਕਿਹੜਾ ਅਕਾਲੀ ਦਲ ਬਣਾਓਗੇ? ਅਸੀਂ ਅਸੀਂ ਬਣਾਉਣਾ ਅਕਾਲ ਤਖਤ ਸਾਹਿਬ ਤੇ, ਜੋ ਪਹਿਲਾਂ ਵੀ ਅਕਾਲੀ ਦਲ ਉੱਥੋਂ ਸ਼ੁਰੂ ਹੋਇਆ ਸੀ ਤੇ ਹੁਣ ਪੁਨਰ ਸਰਜੀਤ ਹੋ ਰਿਹਾ। ਜਿਹਨੇ ਧੜੇ ਵਾਲਾ ਕੋਈ ਆਪਣਾ ਅਕਾਲੀ ਨਾ ਕਹੀਏ, ਜਿਹਨੇ ਆਪਣਾ ਧੜਾ ਬਣਾਉਣਾ ਬਣਾਈ ਜਾ, ਹੋਰ ਬਥੇਰੇ ਜਥੇਬੰਦੀਆਂ ਨੇ ਬਣੀ ਜਾਂਦੀਆਂ ਨੇ। ਪਰ ਮੈਂ ਬੇਨਤੀ ਕਰੂੰ ਕਿ ਤੁਸੀਂ ਜਿਹੜੀਆਂ ਭਾਵੇਂ ਛੋਟੀ ਛੋਟੀਆਂ ਜਥੇਬੰਦੀਆਂ ਸਾਰੀਆਂ ਆਓ, ਜਿਹੜੇ ਪੰਥ ਦਰਦੀ ਹੋ, ਪੰਥ ਪੰਜਾਬ ਹਿਤੈਸ਼ੀ ਹੋ, ਆਪਾਂ ਸਿਰ ਜੋੜੀਏ, ਸਿਰ ਜੋੜ ਕੇ ਆਪਣੀ ਸ਼ਕਤੀ ਬਣਨੀ ਹੈ। ਔਰ ਮੈਂਬਰਸ਼ਿਪ ਜਦੋਂ ਕਰਾਂਗੇ ਫਿਰ ਆਪਾਂ ਇਕੱਠੇ ਹੋਵਾਂਗੇ, ਇੱਕ ਪਰਿਵਾਰ ਦੇ ਮੈਂਬਰ ਬਣਾਂਗੇ। ਸ਼੍ਰੋਮਣੀ ਅਕਾਲੀ ਦਲ ਤੁਹਾਡਾ ਵੱਡਾ ਪਰਿਵਾਰ ਆ, ਉਹਦੇ ਸਾਰੇ ਮੈਂਬਰ ਬਣੀਏ। ਸੋ ਇਸ ਕਰਕੇ ਤੁਹਾਡੇ ਚਰਨਾਂ 'ਚ ਅੱਜ ਬੇਨਤੀ ਕਰਨ ਵਾਸਤੇ ਆਏ ਆ। ਮੈਨੂੰ ਆਸ ਹੈ ਕਿ ਜਿਵੇਂ ਝੁੰਦਾ ਸਾਹਿਬ ਨੇ ਇੱਕ ਸੁਜੈਸ਼ਨ ਦਿੱਤੀ ਹੈ, ਮੈਂ ਵੀ ਤੁਹਾਨੂੰ ਤਕਰੀਬ ਬੇਨਤੀ ਕਰੂੰਗਾ ਕਿ ਤੁਸੀਂ ਦਸ ਜਾਂ ਗਿਆਰਾਂ ਮੈਂਬਰੀ ਕੋਈ ਕਮੇਟੀ ਜਾਂ ਪੰਦਰਾਂ ਮੈਂਬਰੀ ਕਮੇਟੀ ਜਿਹੜੀ ਤੁਸੀਂ ਜੋ ਸਮਝੋ ਸੱਜਣ ਇਸ ਜ਼ਿਲ੍ਹੇ ਦੇ ਵਿੱਚ ਇਸ ਭਰਤੀ ਮੁਹਿੰਮ ਨੂੰ ਅੱਗੇ, ਕਿਉਂਕਿ ਤੁਹਾਨੂੰ ਕਾਪੀਆਂ ਦੇ ਦੇਣੀਆਂ ਨੇ, ਉਹਨਾਂ ਨੂੰ ਡਿਸਟਰੀਬਿਊਟ ਕਰਨ ਦੀਆਂ ਤੇ ਉਹਨਾਂ ਨੂੰ ਵਾਪਸ ਲੈਣ ਦੀਆਂ ਸਮੇਂ ਸਿਰ ਸਾਰੀ, ਉਹ ਤੁਸੀਂ ਆਪਣਾ ਯਤਨ ਕਰੋਗੇ, ਜਾਰੀ ਰੱਖੋਗੇ, ਉਹਦੇ ਲਈ ਪੈਰਵੀ ਕਰ ਸਕੋਗੇ, ਕਿਉਂਕਿ ਅਸੀਂ ਤਾਂ ਸਿਰਫ ਹੋਕਾ ਦੇਣਾ ਜਾਂ ਤੁਹਾਡੇ ਨਾਲ ਕੋਈ ਮਸਲੇ ਤੇ ਗੱਲ ਕਰ ਸਕਾਂਗੇ। ਫਿਰ ਵੀ ਜਦੋਂ ਤੁਸੀਂ ਯਾਦ ਕਰੋਗੇ ਤੁਹਾਡੇ ਚਰਨਾਂ 'ਚ ਹਾਜ਼ਰ ਹੋਵਾਂਗੇ। ਇਸ ਲਈ ਤੁਸੀਂ ਉਹ ਜ਼ਰੂਰ ਇਹ ਆਪਣਾ ਪ੍ਰਬੰਧ ਕਰਕੇ ਜਾਇਓ ਤਾਂ ਕਿ ਆਪਾਂ ਵਾਰ-ਵਾਰ ਫਿਰ ਤੁਹਾਨੂੰ ਮੌਕਾ ਇੱਦਾਂ ਨਾ ਮਿਲੇ, ਉਹ ਸੱਜਣ ਹੀ ਸਾਰਾ ਉਸ ਗੱਲ ਦੀ ਪ੍ਰਬੰਧ ਕਰਾਈ ਜਾਣ ਤੇ ਅਗਵਾਈ ਕਰ ਸਕਣ। ਇਹ ਤੁਹਾਡੇ ਚਰਨਾਂ 'ਚ ਬੇਨਤੀ ਹੈ। ਸੋ ਆਖਰ ਦੇ ਵਿੱਚ ਮੈਂ ਬੇਨਤੀ ਕਰੂੰਗਾ ਕਿ ਸਾਹਿਬ ਸੁਖਰਾਜ ਸਿੰਘ ਜੀ, ਜੋ ਜਿਹਦਾ ਮੈਂ ਜ਼ਿਕਰ ਕੀਤਾ, ਉਹਨਾਂ ਨੂੰ ਜੇ ਅਸੀਂ ਬੇਨਤੀ ਕੀਤੀ, ਉਹਨਾਂ ਨੇ ਖੁੱਲ੍ਹ ਕੇ ਕਿਹਾ ਵੀ ਮੈਂ ਪੂਰਾ ਸਾਥ ਦੇਵਾਂ, ਭਰਤੀ ਵਿੱਚ ਵੀ ਸਾਥ ਦੇਵਾਂਗਾ। ਆ ਠੀਕ ਹੈ, ਤੁਸੀਂ ਇਹ ਪੰਥਕ ਲਹਿਰ ਚੱਲੀ ਹੈ ਤੁਹਾਡੀ ਭਰਤੀ ਦੇ ਰੂਪ 'ਚ, ਇਹਦੇ ਵਿੱਚ ਮੈਂ ਆਪਣਾ ਹਿੱਸਾ ਬਣੂੰ। ਸੋ ਉਹਨਾਂ ਨੂੰ ਮੈਂ ਬੇਨਤੀ ਕਰੂੰ ਕਿ ਉਹਨਾਂ ਨੂੰ ਸਰੋਪਾ ਜਿਹੜਾ ਉਹ ਮੈਂ ਸਰ ਇਕਬਾਲ ਸਿੰਘ ਝੁੰਦਾ ਜੀ ਤੇ ਇੱਥੋਂ ਦੇ ਸਾਰੇ ਪ੍ਰਬੰਧਕਾਂ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਦਈਏ, ਉਹਨਾਂ ਦਾ ਸਨਮਾਨ ਕਰੀਏ, ਉਹਨਾਂ ਨੂੰ ਜੀ ਆਇਆਂ ਕਹੀਏ।